ਵਾਹਿਗੁਰੂ ਵਾਹਿਗੁਰੂ।
ਨਹੀਂ ਹੈ ਕਿ ਤੇਰੇ ਕੋਲ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮੋਟਰਾਂ, ਕਾਰਾਂ, ਜ਼ਮੀਨਾਂ, ਜਾਇਦਾਦਾਂ ਨੇ, ਮਹਿਲ ਮਨਾਰੇ ਬਣਾਏ ਹੋਏ ਹੈ, ਹਰ ਸੁੱਖ ਸੁਵਿਧਾ। ਇਹ ਸਭ ਕੁਝ ਪ੍ਰਾਪਤ ਕਰਨ ਵਾਲਾ ਕਦੇ ਵਡਭਾਗਾ ਨਹੀਂ ਹੈ। ਵਡਭਾਗਾ ਉਹ ਹੈ ਜਿਹਦਾ ਕਮਾਇਆ ਹੋਇਆ ਧਨ, ਜੋ ਵੀ ਸੰਸਾਰ ਵਿੱਚ ਕਮਾਇਆ, ਜੋ ਮਰਨ ਤੋਂ ਉਪਰੰਤ ਨਾਲ ਲੈ ਜਾਵੇ। ਇਹ ਜੋ ਸੰਸਾਰ ਦਾ ਅਸੀਂ ਬਣਿਆ ਬਣਾਇਆ ਜੋ ਵੀ ਕੁਝ ਦੇਖ ਰਹੇ ਹਾਂ, ਸ੍ਰਿਸ਼ਟੀ ਦੇਖ ਰਹੇ ਹਾਂ ਅੱਖਾਂ ਦੇ ਸਾਹਮਣੇ, ਇਹ ਤਾਂ ਇਸ ਤਰ੍ਹਾਂ ਸਾਨੂੰ ਪ੍ਰਮਾਤਮਾ ਨੇ ਪਰੋਸ ਕੇ ਦੇ ਦਿੱਤੀ ਕਿ ਜਿਸ ਤਰ੍ਹਾਂ ਭਾਈ ਸੁੱਤੇ ਪਏ ਸੀ, ਸੁਪਨਾ ਆਇਆ, ਸੁਪਨੇ ਵਿੱਚ ਮੈਂ ਬਹੁਤ ਕੁਝ ਬਣ ਗਿਆ, ਰਾਜੇ ਮਹਾਰਾਜੇ ਦੀ ਤਰ੍ਹਾਂ ਜ਼ਿੰਦਗੀ ਬਤੀਤ ਕੀਤੀ ਹੈ, ਤੇ ਭਾਵੇਂ ਇਹਦੇ ਉਲਟ ਭਾਵੇਂ ਭਿਖਾਰੀ ਬਣ ਕੇ ਜ਼ਿੰਦਗੀ ਤੇਰਾ ਸਮਾਂ ਰਾਤਰੀ ਗੁਜ਼ਰੇ ਹੈ, ਸੁਪਨੇ ਦੇ ਵਿੱਚ ਜੋ ਕੁਝ ਬੀਤੇ ਹੈ ਸੁਪਨੇ 'ਚ ਬੀਤੇ ਹੈ, ਪਰ ਅਸਲ ਦੇ ਵਿੱਚ ਜਦੋਂ ਅੰਮ੍ਰਿਤ ਵੇਲੇ ਅੱਖ ਖੁੱਲੀ, ਸੁਪਨਾ ਟੁੱਟਿਆ, ਕੀ ਦੇਖਿਆ ਵੀ ਰਾਤ ਵਾਲਾ ਜੋ ਮੰਜ਼ਰ ਸੀ ਮੇਰੇ ਨਾਲ ਬੀਤੇ ਆ, ਮੈਂ ਰਾਜਾ ਸੀ, ਮੈਂ ਇਸ ਤਰ੍ਹਾਂ ਸੁੱਖ ਸੁਵਿਧਾ ਜੋ ਵੀ ਪ੍ਰਾਪਤ ਕੀਤਾ, ਜਾਂ ਇਹ ਵੀ ਲਾ ਲਓ ਕਿ ਰਾਤ ਮੈਨੂੰ ਪਾਣੀ ਡੁਬੋਂਦਾ ਸੀ ਵੀ ਹੁਣ ਚਾਹੇ ਘਰੇ ਪਾਣੀ ਪੀਣ ਵਾਲਾ ਨਾ ਹੋਵੇ, ਵੀ ਰਾਤ ਤਾਂ ਮੈਨੂੰ ਸੁਪਨਾ ਆਇਆ ਕਿ ਇੱਦਾਂ ਮੈਨੂੰ ਕੋਈ ਪਾਣੀ ਡੁਬੋ ਰਿਹਾ, ਮੈਂ ਪਾਣੀ 'ਚ ਡੁੱਬ ਰਿਹਾ, ਐਸੀਆਂ ਪੰਜਾਹ ਗੱਲਾਂ ਆ ਜਾਂਦੀਆਂ। ਪਰ ਅੱਖ ਖੁੱਲ੍ਹਦੇ ਸਾਰ ਹੀ ਨਾ ਉੱਥੇ ਕੋਈ ਪਾਣੀ ਹੈ, ਨਾ ਕੋਈ ਗੱਡੀ ਮੋਟਰ, ਨਾ ਰਾਜੇ ਮਹਾਰਾਜਾ ਵਾਲੀ ਗੱਲ, ਜਿਸ ਤਰ੍ਹਾਂ ਦਾ ਸੀ ਉਸੇ ਤਰ੍ਹਾਂ ਦੇ ਹੀ ਉੱਠ ਖੜ੍ਹੇ ਆ ਕਿ ਸੁਪਨੇ ਦੀ ਤਰ੍ਹਾਂ ਸੰਸਾਰ। ਉਸੇ ਤਰ੍ਹਾਂ ਹੀ ਇਹ ਸ੍ਰਿਸ਼ਟੀ ਦੇ ਵਿੱਚ ਜੋ ਕੁਛ ਵੀ ਅਸੀਂ ਦੇਖਦੇ ਹਾਂ ਨਾ, ਇਹ ਇੱਕ ਸੁਪਨੇ ਦੀ ਤਰ੍ਹਾਂ ਹੀ ਹੈ। ਇਸ ਸੁਪਨੇ ਦੇ ਵਿੱਚੋਂ ਜੇ ਕੋਈ ਸੱਚ ਦੀ ਕਮਾਈ ਕਰਨ ਵਾਲਾ ਰੱਬ ਦਾ ਪਿਆਰਾ ਨਾ ਭਗਤ ਹੈ, ਉਹ ਕਮਾਈ ਕਰਦਾ ਹੈ, ਜਿਹੜੀ ਇਕੱਤਰ ਹੋ ਕੇ ਨਾਲ ਜਾਂਦੀ ਹੈ ਉਹ ਹੈ ਪ੍ਰਮਾਤਮਾ ਦੀ ਭਜਨ, ਬੰਦਗੀ, ਸੇਵਾ, ਸਿਮਰਨ। ਇਸੇ ਕਾਰਨ ਕਰਕੇ ਤਾਂ ਵਾਹਿਗੁਰੂ ਨੇ ਮਨੁੱਖਾ ਦੇਹੀ ਬਣਾ ਦਿੱਤੀ ਹੈ, ਗੁਰ ਸੇਵਾ ਤੇ ਭਗਤ ਕਮਾਈ। ਕਿਹਾ ਹੈ ਭਾਈ ਤੇਰਾ ਜੀਵਨ ਆ ਮਨੁੱਖ ਦਾ ਗੁਰੂ ਦੀ ਸੇਵਾ, ਸਿਮਰਨ, ਭਗਤੀ ਕਰਨ ਦਾ। ਪਰ ਕੀ ਕੀਤਾ ਇਨਸਾਨ ਨੇ, ਮਨੁੱਖ ਨੇ? ਹੁਣ ਸੰਸਾਰ ਦੇਖੋ, ਰੈਣ ਗਵਾਈ ਸੋਏ ਕੇ, ਹੁਣ ਰਾਤ ਗੁਜ਼ਰ ਗਈ, ਸਾਰੀ ਸੌਂ ਕੇ ਗੁਜ਼ਾਰਤੀ ਇਹਨੇ, ਇਹਨੂੰ ਕੋਈ ਰੱਬ ਦਾ ਕੋਈ ਉਹਦੇ ਨਾਲ ਜੁੜਨ ਦਾ ਇਹਨੇ ਕੋਈ ਵੀ ਐਸਾ ਪ੍ਰਬੰਧ ਨਹੀਂ ਕੀਤਾ ਕਿ ਮੈਂ ਰੱਬ ਨਾਲ ਜੁੜਾਂ, ਵੀ ਉਸ ਵਾਹਿਗੁਰੂ ਨੂੰ ਬਾਣੀ ਦੇ ਦੁਆਰਾ, ਵਾਹਿਗੁਰੂ ਦੇ ਸਿਮਰਨ ਸਦਕਾ ਕਿਸੇ ਤਰ੍ਹਾਂ ਵੀ ਧਿਆਵਾਂ। ਇਸਨੇ ਕੁਛ ਨਹੀਂ ਸਮਾਂ ਗੁਜ਼ਾਰਿਆ। ਕੋਈ ਵਿਰਲੇ ਰੂਹਾਂ ਹੁੰਦੀ ਹੈ ਜੋ ਵਿਚਾਰ ਲੈਂਦੀ ਹੈ, ਜੋ ਸੁੱਤੇ ਪਏ ਵੀ ਪ੍ਰਮਾਤਮਾ ਦਾ ਨਾਮ ਜਪਦੇ ਹੈ। ਰੈਣ ਗਵਾਈ ਸੋਏ ਕੇ, ਹੁਣ ਰਾਤ ਗੁਜ਼ਰ ਗਈ ਹੈ ਸਾਰੇ ਦੀ ਸਾਰੀ, ਬਸ ਸੌਂ ਕੇ ਗੁਜ਼ਾਰ ਦਿੱਤੀ ਹੈ। ਵੱਧ ਤੋਂ ਵੱਧ ਕੀ ਹੈ, ਇਹ ਚਿੰਤਾ ਨਹੀਂ ਕਿ ਮੈਂ ਮਰਨਾ, ਮੈਂ ਲੈ ਕੇ ਕੀ ਜਾਣਾ ਇੱਥੋਂ। ਚਿੰਤਾ ਇਸ ਗੱਲ ਦੀ ਨਹੀਂ ਹੈ। ਇਹਨੂੰ ਇਹ ਰਹਿੰਦਾ ਮੈਂ ਨਾ ਮਰਵੂੰ ਮਰਵੂ ਸੰਸਾਰਾ, ਕਿ ਮੈਂ ਤਾਂ ਮਰਨਾ ਹੀ ਕੋਈ ਨਹੀਂ ਹੈ। ਪਤਾ ਕੋਈ ਲੱਗਦਾ, ਪਤਾ ਉਦੋਂ ਹੀ ਲੱਗਦਾ ਕੇਲ ਕਰਿੰਦੇ ਹੰਝ ਨੋ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਗਈਆਂ। ਹੁਣ ਹੱਸਦੇ ਆ, ਖੇਡਦੇ ਆ, ਪਤਾ ਨਹੀਂ ਲੱਗਦਾ ਕਦੋਂ ਕੀ ਭਾਣਾ ਵਰਤਦਾ, ਕਿ ਸਮਾਂ ਆਉਂਦਾ ਹੈ ਭਾਈ ਤੇਰਾ ਹੁਣ ਸਮਾਂ ਪੂਰਾ ਹੋ ਗਿਆ, ਤੂੰ ਜਗ੍ਹਾ ਉਸ ਜਗ੍ਹਾ ਤੇ ਖੜਾ ਹੈ ਜਿਸ ਜਗ੍ਹਾ ਤੇ ਤੇਰੀ ਮੌਤ ਆਉਣੀ ਹੈ, ਤੇ ਵਜ੍ਹਾ ਵੀ ਉਹੀ ਬਣ ਗਈ ਹੈ ਕਿ ਸਮੇਂ ਜਗ੍ਹਾ ਵਜ੍ਹਾ ਇਹ ਹੋਣੇ ਚਾਹੀਦੀਆਂ ਨੇ। ਜਦੋਂ ਮਿਲਾਪ ਹੁੰਦਾ ਇਹਨਾਂ ਦਾ ਫਿਰ ਕਿਤੇ ਮੌਤ ਆਉਂਦੀ ਹੈ। ਵੀ ਜਿਸ ਵਜ੍ਹਾ ਨਾਲ ਤੂੰ ਮਰਨਾ ਉਹ ਵਜ੍ਹਾ ਵੀ ਤੇਰੇ ਉੱਪਰ ਖੜੀ ਹੈ। ਤਿੰਨਾਂ ਦਾ ਮਿਲਾਪ ਹੋ ਗਿਆ ਤੇ ਹੁਣ ਤੂੰ ਚੱਲ। ਇਹ ਤਿੰਨੋਂ ਜਦੋਂ ਮਿਲ ਗਈਆਂ ਤੇ ਬੰਦੇ ਦਾ ਜਾਣਾ ਜ਼ਰੂਰੀ ਹੈ ਇੱਥੋਂ, ਇਹ ਸੰਸਾਰ ਨੂੰ ਫਿਰ ਛੱਡ ਦਿੰਦੀ ਆ ਤੂੰ। ਇਹ ਨਹੀਂ ਹੈ ਕਿ ਰਾਤ ਨੂੰ ਤਾਂ ਭਈ ਬੜਾ ਹੱਸਦੇ ਸੀ ਖੇਡਦੇ, ਆਪਾਂ ਵੀ ਦੇਖਦੇ ਹਾਂ ਵੀ ਕੱਲ੍ਹ ਆਪਾਂ ਮਿਲੇ ਆ, ਸ਼ਾਮੀ ਅਸੀਂ ਗੱਲਾਂ ਕੀਤੀਆਂ, ਕਿੰਨੀਆਂ ਗੱਲਾਂ ਅਕਸਰ ਵਿੱਚ ਅਸੀਂ ਦੇਖਦੇ ਹਾਂ ਮਰਨੋਂ ਉਪਰੰਤ ਆਪਾਂ ਇਹੀ ਗੱਲਾਂ ਕਰਦੇ ਹੁੰਦੇ ਹਾਂ। ਇਹ ਤਾਂ ਨਹੀਂ ਸੋਚਦੇ ਬਈ ਉਹ ਮਰ ਗਿਆ, ਮੈਂ ਵੀ ਮਰਨਾ, ਮੈਂ ਵੀ ਆਪਣਾ ਕੋਈ ਪ੍ਰਬੰਧ ਕਰ ਲਵਾਂ, ਵੀ ਇਹ ਤਾਂ ਕੁਛ ਲੈ ਕੇ ਨਹੀਂ ਗਿਆ, ਲੈ ਜਾਣਾ ਮੈਂ ਵੀ ਨਹੀਂ ਕੁਛ, ਤੇ ਮੈਂ ਉਹ ਚੀਜ਼ ਲੈ ਕੇ ਜਾਣੀ ਆ ਜਿਹੜੀ ਵਾਰ-ਵਾਰ ਮੈਨੂੰ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਹਨ, ਹਰ ਕਾ ਨਾਮ ਊਆਂ ਸੰਗ ਤੋਸਾ, ਕਿ ਗਾਂਹ ਭਾਈ ਜਿਹੜਾ ਖਜ਼ਾਨਾ ਉਹ ਇਹ ਕੇਵਲ ਤੋਂ ਕੇਵਲ ਭਜਨ ਬੰਦਗੀ ਸੇਵਾ ਸਿਮਰਨ ਵਾਲਾ ਹੀ ਹੈ, ਹੋਰ ਕੁਛ ਨਹੀਂ ਜਾਂਦਾ। ਇਹ ਸਭ ਕੁਝ ਦਾ ਇੱਥੇ ਦਾ ਇੱਥੇ ਰਹਿ ਜਾਣਾ। ਹੁਣ ਪਾਤਸ਼ਾਹ ਕਹਿੰਦੇ ਤੈਨੂੰ ਮਨੁੱਖਾ ਦੇਹੀ ਮਿਲੀ ਸੀ ਇਹ ਕਮਾਈ ਕਰਨ ਵਾਸਤੇ, ਪਰ ਤੂੰ ਗਵਾ ਦਿੱਤੀ ਹੈ, ਰੈਣ ਗਵਾਈ ਸੋਈ। ਹੁਣ ਸਾਰੇ ਆਪਾਂ ਸੁੱਤੇ ਪਏ ਸੀ ਰਾਤ ਨੂੰ, ਕਿ ਇਹ ਚਿੰਤਾ ਨਹੀਂ ਹੈ ਕਿ ਮੈਂ ਮਰਨਾ ਹੈ ਕਿ ਮੈਂ ਆਪਣਾ ਕੋਈ ਭਜਨ ਬੰਦਗੀ ਸੇਵਾ ਸਿਮਰਨ ਕਰ ਲਵਾਂ। ਚਿੰਤਾ ਇਹ ਹੈ ਕਿ ਮੈਂ ਸਵੇਰੇ ਜਿਹੜਾ ਕੰਮ ਕਰਨਾ ਹੈ ਉਹਦੇ ਵਾਸਤੇ ਜੋ ਵੀ ਪ੍ਰਬੰਧ ਕਰਨੇ ਆ, ਕਦੇ ਪੈਸੇ ਦੀ ਲੋੜ ਪੈਂਦੀ ਹੈ ਜਾਂ ਕਿਤੇ ਬਾਹਰ ਜਾਣਾ ਵੀ ਪੈਸੇ ਕਿੱਥੋਂ ਲਿਆਵਾਂਗੇ, ਲੱਖਾਂ ਗੱਲਾਂ ਹੁੰਦੀਆਂ ਨੇ ਨਾ ਐਸੀਆਂ। ਸੰਸਾਰ ਵਾਲੀ ਚਿੰਤਾ ਉਹਦੇ ਮਨ 'ਚ ਵਸੀ ਹੈ, ਜਿਸ ਸੰਸਾਰ ਨੂੰ ਤੂੰ ਭਾਈ ਸੁਪਨੇ ਦੀ ਤਰ੍ਹਾਂ ਛੱਡ ਜਾਣਾ।
ਕਿ ਜਿਸ ਤਰ੍ਹਾਂ ਰਾਤ ਨੂੰ ਤੂੰ ਸੁਪਨੇ ਦੇਖੇ ਆ, ਅੰਮ੍ਰਿਤ ਵੇਲੇ ਉੱਠੇ ਆ, ਕੁਛ ਵੀ ਤੇਰੇ ਨਾਲ ਨਹੀਂ, ਨਾ ਚੰਗਾ ਨਾ ਮਾੜਾ, ਸਭ ਉੱਥੇ ਦਾ ਉੱਥੇ ਖਤਮ ਹੋ ਗਿਆ ਸੁਪਨੇ ਦੇ ਵਿੱਚ। ਉਸੇ ਤਰ੍ਹਾਂ ਇਹ ਜੀਵਨ ਹੈ, ਇਹ ਜੋ ਮਨੁੱਖ ਦਾ ਜੀਵਨ ਦੇਖ ਰਹੇ ਹਨ, ਸਾਰਾ ਸੰਸਾਰ ਹੀ ਜਗ ਜੀਵਨ ਸੁਪਨ ਸਮਾਨ, ਸੁਪਨੇ ਦੀ ਨਿਆਈ ਸੰਸਾਰ ਹੈ। ਇੱਥੋਂ ਤੇਰੇ ਨਾਲ ਕੁਛ ਵੀ ਨਹੀਂ ਜਾਣਾ, ਖਾਲੀ ਹੱਥ ਜਾਣਾ। ਫੇਰ ਵੀ ਕੀ ਕਰੀ ਜਾ ਰਹੇ ਹਾਂ ਕਿ ਆਪਣਾ ਜਿਹੜਾ ਸਮਾਂ ਲਾਉਣਾ ਸੀ ਭਜਨ ਬੰਦਗੀ ਸੇਵਾ ਸਿਮਰਨ ਦੀ ਖਾਤਰ, ਉਹ ਤਾਂ ਤਾਂ ਭਾਈ ਅਜਾਈ ਗਵਾ ਦਿੱਤਾ ਹੈ। ਕਿਹੜੇ ਭਰਮ ਭੁਲੇਖਿਆਂ ਤੁਰਿਆ ਫਿਰਦਾ ਤੂੰ? ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ। ਦੋ ਚੀਜ਼ਾਂ ਜਿਸ ਸ਼ਖਸ ਨੇ ਕੀਤੀਆਂ, ਸਿਰਫ ਇੰਨਾ ਹੀ ਕੀਤਾ ਕਿ ਰਾਤ ਸੌਂ ਕੇ ਗੁਜ਼ਾਰਤੀ ਤੇ ਦਿਨ ਖਾ ਕੇ ਗੁਜ਼ਾਰ ਦਿੱਤਾ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਕਿ ਹੀਰਿਆਂ ਨਾਲੋਂ ਵੀ ਵੱਧ ਇਹਦੀ ਕੀਮਤ ਹੈ। ਐਸਾ ਕੋਈ ਹੀਰਾ ਨਹੀਂ ਜਨਮਿਆ ਸੰਸਾਰ ਦੇ ਵਿੱਚ, ਹੀਰਾ ਨਹੀਂ ਪੈਦਾ ਹੋਇਆ ਕਿ ਜਿਹੜਾ ਤੇਰੀ ਮਨੁੱਖਾ ਜ਼ਿੰਦਗੀ ਦੀ ਇਹਦੀ ਕਦਰ ਦੇ ਬਰਾਬਰ ਹੋਵੇ। ਦੁਨੀਆ ਦੇ ਸਭ ਤੋਂ ਮਹਿੰਗੇ ਤੋਂ ਮਹਿੰਗੇ ਹੀਰੇ ਜਵਾਹਰ ਧਨ ਦੌਲਤ ਵਿੱਚ ਆਏ, ਪਰਮਾਤਮਾ ਅੱਗੇ ਰੱਖਦੀ ਕਿ ਲੈ ਵਾਹਿਗੁਰੂ ਇਹਦਾ ਇੱਕ ਸਵਾਸ ਦੇ ਦੋ ਹੋਰ, ਵੀ ਸਾਰੀ ਸ੍ਰਿਸ਼ਟੀ ਦੀ ਮੈਂ ਤੈਨੂੰ ਧਨ ਦੌਲਤ ਵੀ ਦੇ ਦੇਣਾ, ਨਹੀਂ ਵਧਣੇ। ਨਨ ਘਾਲੇ ਸਭ ਤੈਂ ਸਾਸ ਨਹਿ ਵੱਢਣ ਕੱਟਣ ਤਿਲ ਸਾਰ। ਕਿ ਜੇ ਕੋਈ ਤੁਹਾਨੂੰ ਭਾਈ ਥੋੜੇ ਜਿਹੇ ਚਾਰ ਪੈਸੇ ਦਿੰਦਾ, ਅਸੀਂ ਆਪਣਾ ਧਰਮ ਈਮਾਨ ਬਦਲ ਲੈਂਦੇ ਹਾਂ, ਪੈਸੇ ਦੀ ਖਾਤਰ ਹੀ ਟੁੱਟੇ ਫਿਰਦੇ ਹਾਂ ਇੱਕ ਦੂਜੇ ਨਾਲੋਂ। ਇਹ ਮਾਇਆ ਦਾ ਚੱਕਰ ਹੀ ਹੈ, ਉਹ ਥੋੜ੍ਹੀ ਹੁੰਦਾ ਕੋਈ। ਤੇ ਇੱਥੇ ਉਸ ਵਾਹਿਗੁਰੂ ਅੱਗੇ ਭਾਵੇਂ ਸਾਰੀ ਸ੍ਰਿਸ਼ਟੀ ਦੀ ਧਨ ਦੌਲਤ ਅੱਗੇ ਪਰੋਸਦੀ ਏ ਕਿ ਵਾਹਿਗੁਰੂ ਆਹ ਸਾਰਾ ਕੁਛ ਲੈ ਲੈ, ਮੈਨੂੰ ਇੱਕ ਸਵਾਸ ਹੋਰ ਦੇ ਦਿਓ ਬਸ। ਨਾ ਬਈ, ਕੋਈ ਕੀਮਤ ਨਹੀਂ ਉਸਦੀ। ਜਿਸ ਦੀ ਕੋਈ ਕੀਮਤ ਨਹੀਂ ਹੈ, ਅਨਮੋਲ ਹੈ, ਉਸ ਨੂੰ ਅਸੀਂ ਗਵਾ ਰਹੇ ਹਾਂ। ਆਪਣੇ ਸਵਾਸਾਂ ਦੀ ਜੋ ਪੂੰਜੀ ਹੈ, ਇਹ ਜਿਹੜੇ ਸਵਾਸ ਨੇ ਨਾ, ਇਹ ਗਿਣਤੀ ਮਿਣਤੀ ਦੇ ਪ੍ਰਮਾਤਮਾ ਵੱਲੋਂ ਦਿੱਤੇ ਗਏ ਹੋਏ ਹੈ ਕਿ ਜੋ ਸਵਾਸ ਨੇ ਭਾਈ, ਇਹ ਮਸ਼ੀਨਾਂ ਨਾਲ ਨਹੀਂ ਵੱਧਦੇ। ਮਸ਼ੀਨ ਤਾਂ ਸਿਰਫ ਕੇਵਲ ਤੋਂ ਕੇਵਲ ਇੱਕ ਸਹਾਰਾ ਹੋ ਜਾਂਦੀ ਹੈ। ਕਿ ਕਈ ਵਾਰ ਹੁੰਦਾ ਭਾਈ ਹਸਪੀਟਲ 'ਚ ਬੰਦਾ ਮ੍ਰਿਤਕ ਹੋਇਆ ਪਿਆ, ਹੁਣ ਮਸ਼ੀਨਾਂ ਲਾ ਕੇ ਦਿਖਾ ਦਿੰਦੇ ਆ ਬਈ ਦੇਖੋ ਹਲੇ ਸਾਹ ਚੱਲਦੇ ਆ, ਤੇ ਉਹ ਤਾਂ ਭਾਈ ਉਹਨਾਂ ਦਾ ਬਿਜ਼ਨਸ ਆ, ਉਹ ਤਾਂ ਦਿਖਾਉਣਾ ਵੀ ਜਿੰਨਾ ਟਾਈਮ ਇਹ ਬੈੱਡ ਦੇ ਉੱਤੇ ਹੈ ਤੇ ਉਨਾ ਹੀ ਚਿਰ ਸਾਡੇ ਬਿੱਲ ਵਧਣਾ ਭਾਈ, ਇਹ ਬੈੱਡ ਤੋਂ ਥੱਲੇ ਉਤਰੇ ਆ ਸਾਡਾ ਮੀਟਰ ਬੰਦ ਹੋ ਜਾਣਾ, ਫੇਰ ਪੈਸੇ ਨਹੀਂ ਆਉਣੇ। ਵੀ ਜਿੰਨਾ ਚਿਰ ਭਾਈ ਚਲਾ ਸਕਦੇ ਚਲਾਓ।
ਵੀ ਜਦੋਂ ਇਹਦੇ ਹੱਡ ਪੈਰ ਤੇ ਮੁੜਨ ਲੱਗ ਗਏ, ਨੀਲਾ ਹੋਣ ਲੱਗ ਗਿਆ ਬਾਹਲੀ, ਫਿਰ ਕਹਿ ਦਾਂਗੇ ਭਾਈ ਪੇਸ਼ੈਂਟ ਨੋ ਮੋਰ, ਵੀ ਹੈ ਨਹੀਂ ਪੇਸ਼ੈਂਟ, ਹੁਣ ਖਤਮ ਹੋ ਗਏ। ਤੇ ਜਦ ਤੱਕ ਤਾਂ ਪੈਸੇ ਕਮਾਓ ਨਾ, ਜਦ ਤੱਕ ਹਲਾਲ ਹੁੰਦਾ ਇਹਨੂੰ ਹਲਾਲ ਕਰੋ। ਮਸ਼ੀਨਾਂ ਨਾਲ ਉਹ ਸਵਾਸ ਤਾਂ ਵੱਧ ਜਾਂਦੇ, ਪਰ ਜਿਹੜਾ ਪ੍ਰਮਾਤਮਾ ਵਾਲਾ ਸਵਾਸ ਆ ਨਾ, ਉਹ ਬਿਲਕੁਲ ਨਹੀਂ ਬਣਦਾ। ਉਹ ਤਾਂ ਜਿੰਨੇ ਹੈ ਓਨੇ ਹੀ ਆਉਣੇ ਆ ਬਈ। ਨਨਕਾਲੇ ਸਭ ਦਿਸ ਸਾਸ, ਨੈ ਵਢਣ ਕਟਣ ਤਿਲ ਸਾਰ। ਔਰ ਬੰਦਿਆ, ਤੂੰ ਐਸੇ ਅਨਮੋਲ ਸਵਾਸਾਂ ਨੂੰ ਆ ਖਾ ਪੀ ਕੇ ਸੌਂ ਕੇ ਬਰਬਾਦ ਕਰੀ ਜਾ ਰਹੇ। ਉਹ ਦੁਨੀਆ ਦੇ ਵਿੱਚ ਰਚਿਆ ਹੋਇਆ ਮੂਰਖਾ, ਉਹ ਸੰਸਾਰ ਦੇ ਵਿੱਚ ਰਚਿਆ, ਸੰਸਾਰ ਨਾਲ ਪ੍ਰੀਤ ਪਾਈ ਬੈਠਾ, ਉਹ ਝੂਠਾ ਏ, ਇਹ ਸੱਚਾ ਕੋਈ ਨਹੀਂ ਏ। ਜਿਵੇਂ ਤੇਰੇ ਵੱਡ ਵਡੇਰੇ ਤਿਵੇਂ ਉੱਤੇ ਤੇਰੇ ਸੀ, ਮਾਤਾ ਪਿਤਾ ਸੀ, ਹੋਰ ਸੀ, ਉਹ ਛੱਡ ਕੇ ਤੁਰ ਗਏ, ਉਦਾਂ ਹੀ ਭਾਈ ਤੂੰ ਵੀ ਛੱਡ ਕੇ ਤੁਰ ਜਾਣਾ ਇੱਕ ਦਿਨ। ਜੋ ਦਿਨ ਆਵੇ ਸੋ ਦਿਨ ਜਾਹੀ, ਘਰ ਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਗਨ ਸਿਰ ਉਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸਚ ਕਰ ਜਾਣਾ। ਉਹ ਭਾਈ ਮੂਰਖਾ, ਪਾਤਸ਼ਾਹ ਕਹਿੰਦੇ ਤੂੰ ਜੀਵਨ ਨੂੰ ਸੱਚਾ ਕਰਕੇ ਮੰਨੀ ਬੈਠਾ ਵਾ। ਇਹ ਤਾਂ ਭਾਈ ਜਿੱਥੇ ਵੀ ਤੂੰ ਜਨਮ ਲੈਣਾ ਨਾ, ਜਦੋਂ ਵੀ ਜਨਮ ਲੈਣਾ ਵਾ, ਕਿਸੇ ਵੀ ਜੂਨੀ ਵਿੱਚ ਲਏਗਾ, ਉਹ ਸੰਸਾਰ ਤੇਰਾ ਉਸ ਟਾਈਮ ਪੱਕਾ ਨਹੀਂ ਰਹਿਣਾ, ਉਹਦੀ ਵੀ ਮਿਆਦ ਹੈ। ਵੀ ਭਾਵੇਂ ਮਨੁੱਖਾ ਦੇਹੀ ਹੈ, ਭਾਵੇਂ ਹੋਰ ਦੇਹੀਆਂ ਨੇ, ਜੀਵ ਜੰਤੂਆਂ ਵਾਲੀਆਂ, ਜਿੱਥੇ ਤੇਰੀ ਆਤਮਾ ਨੇ ਘੁੰਮਣਾ ਕਰਮਾਂ ਦੇ ਮੁਤਾਬਕ, ਜਿੱਦਾਂ ਦੇ ਕਰਮ ਕਰੇਗਾ, ਜਿਹਾ ਬੀਜੇ ਸੋ ਲੂਣੇ, ਕਿ ਜਿੱਦਾਂ ਦਾ ਤੂੰ ਬੀਜ ਬੀਜ ਦੇਗਾ ਭਾਈ, ਦੇਹੀ ਅੱਗੇ ਉਦਾਂ ਦੀ ਤਿਆਰ ਪਈ ਹੈ। ਕਿ ਜਿੱਦਾਂ ਦੇ ਤੂੰ ਕਰਮ ਆ ਮਨੁੱਖਾ ਦੇਹ ਵਿੱਚ ਕਰਦਾ ਨਾ, ਵੀ ਉਸੇ ਤਰ੍ਹਾਂ ਦੀ ਤੈਨੂੰ ਅੱਗੇ ਫਿਰ ਜੋਨੀ ਮਿਲਣੀ ਹੈ। ਉਹ ਜਿਹੜੀ ਵੀ ਜੂਨੀ ਦੇ ਵਿੱਚ ਤੂੰ ਜਾਣਾ ਨਾ, ਉਹਦੇ ਵਿੱਚ ਵੀ ਇਹੀ ਫਾਰਮੂਲਾ ਹੈ, ਉੱਥੇ ਵੀ ਇਹੀ ਮੈਥਡ ਹੈ, ਉੱਥੇ ਵੀ ਇਹੀ ਕਾਨੂੰਨ ਹੈ ਵੀ ਇਸ ਦੇਹੀ ਵਿੱਚ ਵੀ ਤੈਨੂੰ ਭਾਈ ਸਵਾਸ ਗਿਣ ਕੇ ਮਿਲੇ ਹੋਏ। ਜਦੋਂ ਵੀ ਆਤਮਾ ਸਰੀਰ ਵਿੱਚ ਆਉਂਦੀ ਹੈ, ਕਿਸੇ ਵੀ ਸਰੀਰ ਵਿੱਚ ਪ੍ਰਵੇਸ਼ ਕਰੇ, ਇਹਦੇ ਜੋ ਸਵਾਸ ਨੇ ਨਾ, ਸਵਾਸ ਔਰ ਸਮਾਂ ਉਹ ਵਾਹਿਗੁਰੂ ਵੱਲੋਂ ਨਿਰਧਾਰਤ ਕੀਤਾ ਜਾਂਦਾ ਹੈ ਕਿ ਤੇਰੀ ਇੰਨੀ ਕੁ ਕਮਾਈ ਸੀ, ਤੂੰ ਇੰਨੇ ਕੁ ਦਾ ਅਧਿਕਾਰੀ ਹੈ, ਇੰਨਾ ਸਮਾਂ ਤੂੰ ਉੱਥੇ ਰਹਿ ਸਕਦਾ ਹਾਂ। ਕਿ ਭਾਈ ਤੁਹਾਡੇ ਵਾਸਤੇ ਇੰਨੇ ਸਮਾਂ ਵਾਸਤੇ।
ਤੇ ਉਸ ਵਾਹਿਗੁਰੂ ਨੇ ਜੋ ਤੈਨੂੰ ਸਵਾਹ ਦਿੱਤੇ ਨੇ, ਭਾਵੇਂ ਤੂੰ ਜੀਵ ਜੰਤੂਆਂ ਜੂਨੀ ਚ, ਭਾਵੇਂ ਮਨੁੱਖਾਂ ਵਾਲੀ ਦੇਹੀ ਚ, ਸਾਰੇ ਪਾਸੇ ਰੋਲ ਇੱਕੋ ਹੀ ਹੈ ਵੀ ਖਤਮ ਹੋ ਗਏ ਤੇ ਚੱਲ ਬਈ। ਇਸ ਸੰਸਾਰ ਵਿੱਚ ਬੰਦਿਆ ਤੂੰ ਵੀ ਆਇਆ, ਤੂੰ ਵੀ ਰਹਿਣ ਵਾਸਤੇ ਨਹੀਂ ਆਇਆ। ਰਹਿਣ ਨਾ ਪਾਵੇ ਸੁਰ ਨਰ ਦੇਵਾ। ਨਾ ਕੋਈ ਰਾਜਾ, ਨਾ ਕੋਈ ਦੇਵਤਾ, ਨਾ ਕੋਈ ਭਿਖਾਰੀ, ਨਾ ਕੋਈ ਅਮੀਰ, ਰਹਿਣਾ ਹੀ ਕਿਸੇ ਨੇ ਨਹੀਂ ਹੈ। ਫਿਰ ਵੀ ਪ੍ਰੀਤ ਗਹਿਰੀ ਹੈ ਤੇਰੀ ਸੰਸਾਰ ਦੇ ਨਾਲ, ਡੂੰਘੀ ਹੈ। ਪਰਮਾਤਮਾ ਦਾ ਤਾਂ ਤੈਨੂੰ ਪਤਾ ਹੀ ਕੋਈ ਨਹੀਂ ਹੈ ਕਿ ਵਾਹਿਗੁਰੂ ਹੁੰਦਾ ਕੀ ਹੈ। ਤੈਨੂੰ ਉਹਨਾਂ ਜਮਾਂ ਦਾ ਡਰ ਨਹੀਂ ਹੈ, ਭੈ ਨਹੀਂ ਹੈ। ਜਿੰਨਾ ਚਿਰ ਤੇਰੀ ਪ੍ਰੀਤ ਪ੍ਰਮਾਤਮਾ ਦੇ ਨਾਲ ਨਹੀਂ ਨਾ, ਓਨਾ ਚਿਰ ਆ ਜਿਹੜੀਆਂ ਅਗਾਂਹ ਜੂਨੀਆਂ, ਧਰਮ ਹੁੰਦਾ ਹੀ ਇਸ ਲਈ ਹੈ ਕਿ ਧਰਮ ਤੈਨੂੰ ਇਹੀ ਸਿਖਾ ਰਿਹਾ ਭਾਈ, ਦੇਖ ਭਾਈ ਉਹ ਜੋ ਸਾਹਮਣੇ ਦੇਖਦੇ ਆ, ਇਹ ਜੋ ਦਰਿਆ ਵਹਿ ਰਿਹਾ ਚੁਰਾਸੀ ਲੱਖ ਦਾ, ਆਪਾਂ ਵੀ ਉਸਦੇ ਹਿੱਸੇ ਦੇ ਹੀ ਬਣੇ ਹੋਏ ਆ। ਜਿੰਨੇ ਜੀਵ ਜੰਤੂ ਆ, ਮਨੁੱਖ ਆ, ਇਹ ਵੀ ਇੱਕ ਚੁਰਾਸੀ ਦੇ ਦਰਿਆ ਦੇ ਵਿੱਚ ਵਹਿ ਰਹੇ ਆ। ਹੁਣ ਜਿੰਨਾ ਚਿਰ ਵਹੀ ਜਾਏਗਾ ਭਾਈ, ਤੇਰਾ ਕੋਈ ਥਾਂ ਟਿਕਾਣਾ ਨਹੀਂ ਹੋਣਾ ਤੇ ਰੁੜਦਾ ਹੀ ਰਹੇਗਾ ਨਾ ਪਾਣੀ ਵਿੱਚ। ਜਦੋਂ ਉਸ ਚੀਜ਼ ਨੂੰ ਚੱਕ ਕੇ ਪਾਣੀ ਤੋਂ ਬਾਹਰ ਰੱਖਦੀ ਏ, ਫਿਰ ਉਹਦਾ ਟਿਕਾਣਾ ਬਣ ਜਾਂਦਾ ਵਾ ਵੀ ਹੁਣ ਨਹੀਂ ਮੈਂ ਰੁੜਦੀ ਤੇਰੇ ਨਾਲ। ਉਸੇ ਤਰ੍ਹਾਂ ਹੀ ਮਨੁੱਖ ਦਾ ਜੀਵਨ ਹੈ, ਇਹ ਵੀ ਚੁਰਾਸੀ ਲੱਖ ਦੇ ਦਰਿਆ ਦੇ ਵਿੱਚ ਵਹਿ ਰਿਹਾ ਤੇ ਚੁੱਕ ਕੇ ਰੱਖਣ ਵਾਲਾ ਇਸ ਨੂੰ ਵਾਹਿਗੁਰੂ ਹੈ ਕੇਵਲ ਤੋਂ ਕੇਵਲ। ਉਹ ਤੁਹਾਡਾ ਕੋਈ ਰਿਸ਼ਤੇਦਾਰ ਤਾਂ ਹੈ ਨਹੀਂ ਵੀ ਚੱਲ ਭਾਈ ਫੜੀ ਬਾਂਹ ਤੇ ਕੱਢ ਲੂਗਾ। ਉਹਦੇ ਕੋਲ ਤਾਂ ਭਾਈ ਉਹੀ ਚੱਲਣਾ ਜੋ ਉਹਦੇ ਸਿਧਾਂਤ ਵਿੱਚ ਲਿਖਿਆ, ਸੋਹਲ ਵਿੱਚ ਲਿਖਿਆ ਕਿ ਮੈਂ ਉਹਨੂੰ ਕੱਢਣਾ ਜਿਹੜਾ ਮੇਰਾ ਪਿਆਰਾ ਹੋਵੇਗਾ, ਕਿ ਜਿਹੜਾ ਮੇਰਾ ਪਿਆਰਾ ਹੋਵੇਗਾ, ਜੋ ਮੈਨੂੰ ਚੰਗਾ ਲੱਗਦਾ, ਜਿਹੜਾ ਮੈਨੂੰ ਅਦਬ ਸਤਿਕਾਰ ਕਰਦਾ, ਮੈਂ ਉਹਨੂੰ ਹੀ ਕੱਢੂੰਗਾ ਨਾ, ਬਾਕੀਆਂ ਨੂੰ ਕਿਉਂ ਕੱਢੂੰਗਾ? ਬਾਕੀ ਤਾਂ ਜਿਵੇਂ ਰੁੜਦੇ ਆ ਰੁੜੀ ਜਾਣ ਦੇ, ਬਾਕੀ ਤਾਂ ਸਾਰੇ ਦੇ ਸਾਰੇ ਉਵੇਂ ਹੀ, ਕਦੇ ਬੰਦਾ ਬਣ ਗਿਆ, ਕਦੇ ਕੁੱਤਾ, ਕਦੇ ਬਿੱਲੀ, ਸਾਰੀਆਂ ਜੂਨੀਆਂ ਵਿੱਚ ਘੁੰਮੀ ਜਾਂਦਾ ਵਾ। ਇਹੀ ਆਤਮਾ ਘੁੰਮਣੀ ਹੈ, ਇਹ ਕੋਈ ਸਪੈਸ਼ਲ ਆਤਮਾ ਨਹੀਂ ਹੁੰਦੀ ਇਹਨਾਂ ਦੀ ਜੀਵ ਜੰਤੂਆਂ ਦੀ ਕਿ ਭਾਈ ਇਹ ਹੋਰ ਆ ਤੇ ਮੈਂ ਹੋਰ ਆ। ਨਹੀਂ, ਇੱਕੋ ਹੀ ਆਤਮਾ। ਆਤਮਾ ਨੂੰ ਸਰੀਰ ਬਦਲਦੀ ਹੈ, ਪਰ ਇਹ ਨਹੀਂ ਹੈ ਕਿ ਅੱਜ ਜਿਹੜੀ ਮਨੁੱਖ ਵਾਲੀ ਆਤਮਾ ਇਹ ਕਿਤੇ ਹੋਰ ਚਲੀ ਗਈ ਹੈ ਤੇ ਪਸ਼ੂ ਪੰਛੀ ਵਾਲੀ ਆਤਮਾ ਕੁਝ ਹੋਰ ਸੀ। ਨਹੀਂ, ਇਹ ਸਭ ਕੁਝ ਇੱਕੋ ਹੀ ਹੈ। ਤੇ ਸਤਿਗੁਰ ਪਾਤਸ਼ਾਹ ਜੀ ਤੈਨੂੰ ਫਰਮਾਨ ਕਰਦੇ ਆ, ਕਹਿੰਦੇ ਮੂਰਖਾ, ਤੂੰ ਆਪਣਾ ਜੀਵਨ ਬਰਬਾਦ ਕਰ ਲਿਆ, ਸਵਾਸ ਬਰਬਾਦ ਕਰ ਲਿਆ, ਇੱਕ ਸੁਪਨੇ ਦੇ ਵਿੱਚ ਘੁੰਮ ਕੇ ਦੇਖ ਲਿਆ, ਉਹਦੇ ਨਾਲ ਹੀ ਪ੍ਰੀਤ ਪਾ ਲਈ, ਤੇ ਤੇਰੇ ਨਾਲੋਂ ਵੱਡਾ ਮੂਰਖ ਅਗਿਆਨੀ ਪੁਰਖ ਕੌਣ ਹੋ ਸਕਦਾ?
ਕਿ ਤੂੰ ਸੱਚ ਨੂੰ ਨਹੀਂ ਪਛਾਣ ਸਕਿਆ, ਕਿ ਤੈਨੂੰ ਸੱਚ ਦੀ ਪਛਾਣ ਨਹੀਂ ਆਈ, ਹਲੇ ਵੀ ਸੰਸਾਰ ਦੇ ਵਿੱਚ ਭਰਮ ਭੁਲੇਖਿਆਂ ਵਿੱਚ ਤੁਰਿਆ ਫਿਰਦਾ। ਸੱਤ ਵਾਲੀ ਕਮਾਈ ਕਰ। ਸੱਤ ਦੀ ਕਮਾਈ ਸਰੀਰਕ ਇਕੱਲੇ ਕਰਕੇ ਨਹੀਂ ਕਿ ਸਰੀਰਕ ਦਿਖਾਵਾ, ਮੈਂ ਇਹ ਕਰਦਾ, ਮੈਂ ਉਹ ਕਰਦਾ, ਇਹ ਸਾਰਾ ਕੁਛ ਨਾ, ਜੋ ਕੁਝ ਵੀ ਤੁਸੀਂ ਸੰਸਾਰ ਵਿੱਚ ਕਰਨਾ, ਪ੍ਰੇਮ ਕਰਨਾ, ਅੰਦਰ ਬੈਠੇ ਪ੍ਰਮਾਤਮਾ ਨੂੰ ਦਿਖਾਣਾ, ਬਾਹਰ ਬੈਠੇ ਸੰਸਾਰ ਨੂੰ ਨਹੀਂ ਦਿਖਾਣਾ ਕਿ ਮੈਂ ਪਤਾ ਨਹੀਂ ਦਿਖਾਵਾਂ ਲੋਕਾਂ ਨੂੰ ਮੈਂ ਸੇਵਾ ਕਰਦਾ, ਮੈਂ ਦਾਨ ਕਰਦਾ, ਮੈਂ ਸੇਵਾ ਕਰਦਾ, ਮੈਂ ਧਾਰਮਿਕ ਸਥਾਨ ਤੇ ਜਾਂਦਾ, ਮੈਂ ਕਿੰਨੀਆਂ ਸੇਵਾਵਾਂ ਕਰਦੀਆਂ, ਗੱਡੀਆਂ ਲੈ ਜਾਂਦਾ। ਇਹ ਨਹੀਂ ਦਿਖਾਣਾ। ਦਿਖਾਣਾ ਅੰਦਰ ਬੈਠੇ ਪ੍ਰਮਾਤਮਾ ਨੂੰ ਕਿ ਉਹ ਤੈਨੂੰ ਕਿਤੇ ਵੀ ਮੌਕਾ ਦੇ ਸਕਦਾ ਵਾ। ਚੱਲਦਿਆਂ ਫਿਰਦੇ ਧਾਰਮਿਕ ਸਥਾਨ ਤਾਂ ਕੇਵਲ ਤੋਂ ਕੇਵਲ ਭਾਈ ਉੱਥੇ ਇੱਕ ਗਿਆਨ ਦਾ ਸਾਧਨ ਹੁੰਦਾ ਹੈ। ਕੋਈ ਵੀ ਸ੍ਰਿਸ਼ਟੀ ਵਿੱਚ ਐਸੀ ਜਗ੍ਹਾ ਨਹੀਂ ਬਣੀ ਕਿ ਵਾਹਿਗੁਰੂ ਨੇ ਜਿੱਥੇ ਜਾ ਕੇ ਭਾਈ ਡੇਰਾ ਲਾ ਲਿਆ ਵੀ ਇਸ ਸਥਾਨ ਦੇ ਉੱਤੇ ਮੈਂ ਬੈਠਾ ਵਾਂ। ਉਹ ਤਾਂ ਬਈ ਸਾਡੇ ਧਾਰਮਿਕ ਸਥਾਨਾਂ ਵਾਲਿਆਂ ਨੇ ਇੱਕ ਮਾਇਆ ਲਈ ਟਕਵੰਚ ਜੋ ਕਹਿੰਦੇ ਉਹ ਬਣਾਇਆ ਹੋਇਆ ਵੇ ਵੀ ਬਗੈਰ ਟੀਚਰ, ਬਗੈਰ ਬੱਚਿਆਂ ਦੀ ਪੜ੍ਹਾਈ ਤੋਂ ਇਲਾਵਾ ਕੋਈ ਸਕੂਲ ਹੋ ਹੀ ਨਹੀਂ ਸਕਦਾ। ਬਿਲਡਿੰਗ ਛੋਟੀ ਹੋਵੇ ਨੋ ਮੈਟਰ, ਕਿ ਕੱਚੀ ਹੋਵੇ, ਜਿੱਦਾਂ ਦੀ ਮਰਜ਼ੀ ਹੋਵੇ, ਪਰ ਅੰਦਰੋਂ ਗਿਆਨ ਪੱਕਾ ਮਿਲਦਾ। ਤੇ ਜੇ ਸਕੂਲ ਦੀ ਬਿਲਡਿੰਗ ਬਹੁਤ ਵੱਡੀ ਹੋਵੇ, ਆਲੀਸ਼ਾਨ ਹੋਵੇ, ਨਾ ਅੰਦਰ ਕੋਈ ਟੀਚਰ ਹੈ ਤੇ ਨਾ ਹੀ ਉੱਥੇ ਬੈਠ ਕੇ ਕੋਈ ਪੜ੍ਹਨ ਵਾਲਾ, ਨਾ ਕੋਈ ਸੁਣਨ ਵਾਲਾ, ਤੇ ਭਾਈ ਫਿਰ ਉਹ ਬਿਲਡਿੰਗ ਕੀ ਕਰੂਗੀ? ਉਹ ਸਕੂਲ ਨਹੀਂ ਹੋ ਸਕਦਾ, ਉਹ ਤੇ ਖੰਡਰ ਹੋ ਗਿਆ ਵੀ ਨਾ ਇੱਥੇ ਕੋਈ ਪੜ੍ਹਾਉਣ ਵਾਲਾ, ਨਾ ਕੋਈ ਪੜ੍ਹਨ ਵਾਲਾ। ਉਸੇ ਤਰ੍ਹਾਂ ਹੀ ਭਾਈ ਜਿੰਨੀਆਂ ਵੀ ਇਹ ਬਿਲਡਿੰਗਾਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਅਸੀਂ ਜਾ ਕੇ ਮੱਥੇ ਰਗੜਦੇ ਹਾਂ, ਪਤਾ ਨਹੀਂ, ਚਲੋ ਠੀਕ ਆ, ਸਾਫ਼ ਸਫਾਈ ਕਰਨੀ ਚਾਹੀਦੀ ਹੈ, ਉਹ ਤਾਂ ਘਰੇ ਵੀ ਕਰਦੇ ਹਾਂ, ਹਰ ਜਗ੍ਹਾ ਕਰੋ ਜਿੱਥੇ ਸੰਗਤ ਬਹਿੰਦੀ ਹੈ, ਪਰ ਉਹਦੇ ਨਾਲ ਇੱਕ ਵੱਖਰੀ ਪ੍ਰੀਤ ਪਾ ਲੈਣੀ ਵੀ ਇਹਨੂੰ ਮੈਂ ਰਗੜੂੰਗਾ ਵੀ ਪਤਾ ਨਹੀਂ ਕੀ ਹੋ ਜਾਊਗਾ, ਮੈਨੂੰ ਮਿਲ ਜਾਊਗਾ, ਉਹ ਭਾਈ ਅਟਗਰ ਹੀ ਉਹ ਵੀ। ਦੁਨੀਆ ਵਿੱਚ ਐਸੀ ਕੋਈ ਵੀ ਜਗ੍ਹਾ ਨਹੀਂ ਹੈ, ਕੋਈ ਵੀ ਮਤਲਬ ਭਾਵ ਕਿਸੇ ਵੀ ਧਰਮ ਵਿੱਚ ਐਸਾ ਨਹੀਂ ਹੈ ਕਿ ਭਾਈ ਤੁਸੀਂ ਫਲਾਨੀ ਜਗ੍ਹਾ ਤੇ ਜਾ ਕੇ ਸਜਦੇ ਨਮਸਕਾਰਾ ਕਰੋਗੇ, ਮੈਂ ਤੇਰੇ ਕਾਰਜ ਸਵਾਰ ਦੂੰ। ਮਹਾਰਾਜ ਕਹਿੰਦੇ ਇਹਨਾਂ ਤੋਂ ਮੈਂ ਕੀ ਲੈਣਾ ਭਾਈ? ਕਹਿੰਦੇ ਮੈਨੂੰ ਤਾਂ ਉਹ ਪਿਆਰਾ ਲੱਗਦਾ ਹੈ ਜੋ ਮੇਰੀ ਗੱਲ ਸੁਣਦਾ ਔਰ ਮੰਨਦਾ। ਤੁਧਨੋ ਨਿਵਣ ਮੰਨਣ ਤੇਰਾ ਨਾਉ।
ਸਾਚ ਭੇਟਣ ਬੈਸਣ ਕੋ ਥਾਉ। ਜਿਹਨੇ ਸੁਣ ਲਈ ਔਰ ਮੰਨ ਲਈ, ਉਹਦੇ ਵਾਸਤੇ ਕੋਈ ਸਥਾਨ ਦੀ ਲੋੜ ਨਹੀਂ ਹੁੰਦੀ। ਉਹ ਤਾਂ ਭਾਈ ਜਿੱਥੇ ਮਰਜ਼ੀ ਤੂੰ ਸੰਸਾਰ ਤੁਰਿਆ ਫਿਰਦਾ ਵਾਂ, ਕਿ ਤੈਨੂੰ ਲੱਗਿਆ ਭਈ ਇਹ ਬੰਦਾ ਦੁਖਿਆਰੀ ਹੈ, ਕੋਈ ਬਿਪਤਾ, ਕਿਸੇ ਤਰ੍ਹਾਂ ਦੀ ਸੇਵਾ ਦਾ ਮੌਕਾ ਮਿਲਿਆ, ਉਸ ਮੌਕੇ ਨੂੰ ਕਦੇ ਵੀ ਖੰਝਾਓ ਨਾ। ਬਸ ਉਹੀ ਤੁਹਾਡਾ ਇਮਤਿਹਾਨ ਹੁੰਦਾ ਵਾ। ਕਈ ਵਾਰ ਆਪਾਂ ਕਿਤੇ ਜਾਂਦੇ ਹਾਂ, ਕੋਈ ਆਪਣੇ ਕੰਮ ਕਰਨ ਨੂੰ ਜਾਂਦੇ ਹਾਂ, ਆਪਾਂ ਲੇਟ ਹੁੰਦੇ ਹਾਂ, ਤੇ ਜਦਾਂ ਕਦੇ ਵਾਹਿਗੁਰੂ ਨੇ ਤੇਰੇ ਸਾਹਮਣੇ ਐਸੀ ਕੋਈ ਇਮਤਿਹਾਨ ਦੀ ਘੜੀ ਰੱਖ ਦੇਣੀ ਹੈ, ਕੋਈ ਸੇਵਾ ਦਾ ਮੌਕਾ ਮੂਹਰੇ ਤੇਰੇ ਪ੍ਰਦਾਨ ਕਰ ਦੇਣਾ ਕਿ ਲੈ ਭਾਈ ਵੀ ਇਹ ਦੁਖਿਆਰੀ ਬੰਦਾ ਵਾ, ਇਹ ਡਿੱਗਿਆ ਪਿਆ, ਬੇਹੋਸ਼ ਆ, ਪੰਜਾਹ ਗੱਲਾਂ ਹੁੰਦੀਆਂ ਐਸੀਆਂ, ਉਹ ਉਹਨਾਂ ਕੀ ਜਗ੍ਹਾ ਹੁੰਦੀ ਹੈ ਨਾ, ਸਮਝ ਲਓ ਕਿ ਵਾਹਿਗੁਰੂ ਤੇਰਾ ਇਮਤਿਹਾਨ ਲੈ ਰਿਹਾ ਵੀ ਹੁਣ ਤੂੰ ਸੇਵਾ ਨੂੰ ਇੰਪੋਰਟੈਂਟ ਸਮਝਦਾ ਜਾਂ ਤੂੰ ਇਹ ਸੰਸਾਰਕ ਜਿਹੜਾ ਕਾਰਜ ਤੂੰ ਕਰਨ ਚੱਲੇ ਉਹ ਜ਼ਰੂਰੀ ਹੈ। ਉੱਥੇ ਰੱਬ ਦਾ ਪਿਆਰਾ ਕਹੂ, ਸੰਸਾਰ ਦੇ ਕੰਮ ਤਾਂ ਹੁੰਦੇ ਹੀ ਰਹਿੰਦੇ ਆ, ਇਹ ਕਦੇ ਖਤਮ ਹੋਏ ਥੋੜ੍ਹੀ ਹੈ, ਇੱਥੇ ਦੁਨੀਆ ਖਤਮ ਹੁੰਦੀ ਦੇਖੀ ਹੈ। ਕੰਮ ਤਾਂ ਦਿਨੋਂ ਦਿਨ ਵਧੀ ਜਾ ਰਹੇ ਹੈ, ਜਿੰਨੇ ਲੋਕ ਮਰ ਗਏ, ਆਪਾਂ ਮਰ ਗਏ ਨਾ, ਉਦੋਂ ਬਾਅਦ ਚ ਵੀ ਸੰਸਾਰ ਨੇ ਚੱਲਣਾ ਤੇ ਇਸ ਤੋਂ ਵੱਧ ਚੱਲਣਾ ਸਪੀਡ ਦੇ ਨਾਲ, ਇਹ ਨਹੀਂ ਰੁਕਣੀ। ਇਹ ਨਾ ਸੋਚੋ ਕਿ ਭਾਈ ਪਤਾ ਨਹੀਂ ਮੈਂ ਮਰ ਗਿਆ ਕਿ ਇਹ ਸੰਸਾਰ ਚੱਲਣਾ ਹੀ ਕੋਈ ਨਹੀਂ। ਨਹੀਂ ਬਈ, ਇਹ ਤਾਂ ਉਸ ਤੋਂ ਵੱਧ ਸਪੀਡ ਨਾਲ ਚੱਲਦਾ ਹੈ। ਤੇ ਰੱਬ ਦਾ ਪਿਆਰਾ ਕਹਿੰਦਾ ਬਈ ਇਹ ਤਾਂ ਇੱਕ ਮੌਕਾ ਮਿਲ ਗਿਆ ਮੈਨੂੰ, ਵਾਹਿਗੁਰੂ ਨੇ ਦਿੱਤਾ, ਸ਼ੁਕਰ ਆ ਮੇਰੀ ਵੀ ਉਸਨੇ ਸੁਣ ਲਈ, ਮੈਨੂੰ ਸੇਵਾ ਕਰਨ ਦਾ ਸੁਭਾਗ ਸਵਾ ਦਿੱਤਾ। ਜਿਹੜੀ ਸੇਵਾ ਨਾ ਇਹ ਕੇਵਲ ਤੋਂ ਕੇਵਲ ਵੱਡੇ ਭਾਗਾਂ ਨਾਲ ਮਿਲਦੀ ਹੈ, ਇਹ ਐਵੇਂ ਨਹੀਂ ਹਰੇਕ ਨੂੰ ਚੱਕ ਕੇ ਵਾਹਿਗੁਰੂ ਫੜਾ ਦਿੰਦਾ। ਕਿਉਂਕਿ ਭਾਈ ਜੇ ਤੂੰ ਹਲੇ ਪਹਿਲੀ ਕਲਾਸ 'ਚ ਨਹੀਂ ਪਾਸ ਹੋਇਆ ਹਲੇ, ਤੈਨੂੰ ਤੇਰਾ ਕੋਈ ਟੀਚਰ ਦਸਵੀਂ ਦੇ ਪੇਪਰ ਹੱਥ 'ਚ ਕਿਉਂ ਫੜਾ ਦਊਗਾ? ਹਲੇ ਪਹਿਲੀਆਂ ਕਲਾਸਾਂ ਨਹੀਂ ਤੂੰ ਕੰਪਲੀਟ ਕੀਤੀਆਂ, ਤੈਨੂੰ ਭਾਈ ਬੀਏ ਐਮਏ ਦੀ ਡਿਗਰੀ ਦੇ ਐਗਜ਼ਾਮ ਕਿੱਥੋਂ ਦੇ ਦੂ ਕੋਈ? ਕਹਿਣ ਨੂੰ ਵੀ ਦੇ ਦੇ ਭਾਈ ਐਗਜ਼ਾਮ ਦੇ ਦੇ ਬੀਏ ਦਾ, ਨਹੀਂ ਦੇਣਾ ਨਾ। ਪਹਿਲਾਂ ਤੈਨੂੰ ਥੱਲੇ ਵਾਲੀਆਂ ਕਲਾਸਾਂ ਤੋਂ ਉੱਪਰ ਹੋਣਾ ਪਊਗਾ। ਉਸੇ ਤਰ੍ਹਾਂ ਵੀ ਜਿਹੜੀ ਸੇਵਾ ਵੀ ਮਿਲਦੀ ਹੈ ਨਾ, ਇਹ ਵੀ ਜੇ ਭਾਈ ਤੇਰੀ ਕਮਾਈ ਥੱਲੇ ਤੋਂ ਸ਼ੁਰੂ ਹੋਈ ਹੋਈ ਹੈ, ਵਾਹਿਗੁਰੂ ਮੌਕਾ ਤਾਂ ਦਿੰਦਾ ਵਡਭਾਗੀ ਸਾਧ ਸੰਗਤ ਪ੍ਰਾਪਤ। ਇਹ ਬਚਨ ਦੀ ਆਰੰਭਤਾ ਹੋਈ ਸੀ ਨੀ ਕਿ ਆਹ ਜਿਹੜੇ ਵੱਡੇ ਭਾਗ ਨੇ ਜਿਹਨੇ ਆਤਮਾ ਦੇ, ਜਿਹੜੇ ਸਤਿਗੁਰੂ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜੇ ਹੋਏ ਆ, ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡਾ ਤਨ ਆਵੇ, ਉਹ ਤਾਂ ਭਾਈ ਤੁਹਾਡੀ ਮਾਇਆ ਲਿਆਉਣੀ ਹੁੰਦੀ ਹੈ, ਤੁਸੀਂ ਆਓਗੇ ਮਾਇਆ ਹੋਊਗੀ। ਮਤਲਬ ਤਾਂ ਇਹ ਹੁੰਦਾ ਵੀ ਤੁਹਾਡੇ ਕੰਨੀ ਆਵਾਜ਼ ਪਵੇ।
ਵੀ ਜਿਹੜੀ ਆਵਾਜ਼ ਆ ਨਾ, ਵੀ ਉਹ ਤਾਂ ਹੁੰਦਾ ਉਹਨਾਂ ਦਾ ਭਾਈ ਪ੍ਰਚਾਰਕਾਂ ਦਾ, ਵੀ ਮੈਨੂੰ ਕੋਈ ਗੱਲ ਨਹੀਂ ਸਮਝ ਆਉਂਦੀ, ਕੋਈ ਸੰਗਤ ਨਹੀਂ, ਕੋਈ ਗੱਲ ਨਹੀਂ ਔੜਦੀ, ਕੋਈ ਨਜ਼ਰ। ਬਈ ਜਦੋਂ ਦਸਮ ਪਾਤਸ਼ਾਹੀ ਆ, ਦਸਾਂ ਪਾਤਸ਼ਾਹਾਂ ਦੇ ਸਰੂਪ ਸਾਹਮਣੇ ਆ, ਤੂੰ ਸੁਨੌਲਾ ਬਣ, ਇੱਥੇ ਤਾਂ ਤੇਤੀ ਕਰੋੜ ਦੇਵੀ ਦੇਵਤਾ ਹਾਜ਼ਰ ਹੋ ਜਾਂਦਾ ਕਿ ਭਾਈ ਸੱਚੀ ਕਥਾ ਹੋ ਰਹੀ ਹੈ, ਮੈਂ ਹਾਜ਼ਰੀ ਲਵਾਵਾਂ ਜਾ ਕੇ। ਇੱਥੇ ਕੋਈ ਸਰੀਰ ਦੇ ਸਰੀਰਾਂ ਦੀ ਲੋੜ ਨਹੀਂ ਸੰਸਾਰ ਦੇ ਕਿ ਬੰਦੇ ਆਉਣ ਬੈਠਣ, ਮੈਂ ਫੇਰ ਹੀ ਮੇਰੇ ਤੋਂ ਕੋਈ ਕਥਾ ਕੀਰਤਨ ਹੋਵੇਗਾ। ਨਾ ਉਹ ਭਾਈ ਲੋੜ ਹੀ ਨਹੀਂ ਹੈ। ਬਸ ਜਿਹੜਾ ਕੁਛ ਸੁਣ ਲਿਆ ਇਹਨੂੰ ਆਪਣੀ ਜ਼ਿੰਦਗੀ 'ਚ ਅਜਮਾ ਲੈ ਕਿ ਇਸ ਗੱਲ ਨੂੰ ਮਨ 'ਚ ਸਮਾ ਲੈ, ਭਰ ਲੈ, ਸੁਣ ਔਰ ਮੰਨ। ਤੇਰੇ ਕੋਲੇ ਆ ਕੇ ਤੇਰੇ ਤੋਂ ਕੀ ਲੈਣਾ ਬਈ, ਵੀ ਭਾਈ ਤੇਰੇ ਤੋਂ ਮੈਂ ਕੀ ਲੈਣਾ, ਵੀ ਤੇਰੀ ਮੈਂ ਸ਼ਕਲ ਦੇਖ ਕੇ ਤੇਰੇ ਤੋਂ ਕੀ ਲੈਣਾ। ਤੂੰ ਬਸ ਆਪਣਾ ਕੰਮ ਕਰ, ਮੈਂ ਆਪਣਾ ਕੰਮ ਕਰ ਦਿੱਤਾ। ਤੂੰ ਸੁਣ ਕਿ ਸਤਿਗੁਰੂ ਦਾ ਉਪਦੇਸ਼ ਸਾਨੂੰ ਕੀ ਸਰਵਣ ਕਰਾ ਰਹੇ ਹੈ। ਜਿਹੜੀ ਹਾਜ਼ਰੀ ਮਨ ਕਰਕੇ ਲਵਾ ਦੇਣੀ ਹੈ ਨਾ, ਕਿ ਕਿਸੇ ਨੇ ਹਜ਼ਾਰ ਸ਼ਬਦਾਂ ਦੇ ਵਿੱਚੋਂ ਇੱਕ ਸ਼ਬਦ, ਇੱਕ ਅੱਖਰ ਵੀ ਆਪਣੇ ਮਨ 'ਚ ਵਸਾ ਲਿਆ, ਨਾਨਕ ਹੋਤ ਨਿਹਾਲ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਬਹੁਤੀਆਂ ਪੜ੍ਹਾਈਆਂ ਪਿੱਛੇ ਨਹੀਂ ਜਾਂਦਾ, ਮੈਨੂੰ ਪੜ੍ਹਾਈ ਦਾ ਮਤਲਬ ਨਹੀਂ। ਦੁਨੀਆ ਦਾ ਕੋਈ ਵੀ ਗ੍ਰੰਥ ਹੈ, ਇਹਦਾ ਮਕਸਦ ਇੱਕੋ ਇੱਕ ਹੈ ਕਿ ਪ੍ਰਮਾਤਮਾ ਦੇ ਨਾਲ ਮਿਲਣਾ, ਕਿ ਪ੍ਰਮਾਤਮਾ ਦੇ ਨਾਲ ਮਿਲਣਾ। ਪ੍ਰਮਾਤਮਾ ਜਿੱਦਾਂ ਤੇਰਾ ਮਿਲਾਪ ਹੋ ਗਿਆ, ਤੈਨੂੰ ਸਹੀ ਦਿਸ਼ਾ ਮਿਲ ਗਈ, ਫਿਰ ਗ੍ਰੰਥਾਂ ਦਾ ਕੋਈ ਕੰਮ ਨਹੀਂ ਹੈ। ਇੱਕ ਡਾਕਟਰ ਹੈ, ਉਹ ਪੜ੍ਹਾਈ ਤਦ ਤੱਕ ਕਰਦਾ ਹੈ ਜਦ ਤੱਕ ਉਸ ਨੂੰ ਮਰੀਜ਼ ਦਾ ਟ੍ਰੀਟਮੈਂਟ ਕਰਨ ਦੀ ਗਿਆਨ ਸੋਝੀ ਨਾ ਆ ਜਾਵੇ, ਤਦ ਤੱਕ ਇਹਦੇ ਕੋਲ ਉਹਦੀਆਂ ਡਾਕਟਰੀ ਲਾਈਨ ਦੀਆਂ ਕਿਤਾਬਾਂ ਹੋਣਗੀਆਂ ਨਾ। ਜਦੋਂ ਉਹਨੂੰ ਐਕਸਪੀਰੀਅੰਸ ਆ ਗਿਆ ਕਿ ਕਿਤਾਬਾਂ ਦੇ ਵਿੱਚੋਂ ਐਕਸਪੀਰੀਅੰਸ ਹੀ ਲੈਣਾ ਹੁੰਦਾ ਨਾ, ਵੀ ਉਹਨਾਂ ਕਿਤਾਬਾਂ ਵਿੱਚੋਂ ਉਹਨੇ ਪੜ੍ਹਾਈ ਕੀਤੀ, ਐਕਸਪੀਰੀਅੰਸ ਲਿਆ, ਫਿਰ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇਹ ਥੋੜ੍ਹੀ ਹੈ ਕਿ ਹਰੇਕ ਪੇਸ਼ੈਂਟ ਨੂੰ ਦੇਖਣ ਤੋਂ ਪਹਿਲਾਂ ਕਿਤਾਬ ਚੱਕੂ, ਜਾ ਕੇ ਮੱਥਾ ਟੇਕੂ, ਉਹਨੂੰ ਦੇਖੂਗਾ, ਭਈ ਕਿਤਾਬ ਚੋਂ ਪੜ੍ਹੇ ਆ, ਬਸ ਕਿਤਾਬ ਵਾਲਾ ਕੰਮ ਖਤਮ ਹੋ ਗਿਆ, ਹੁਣ ਮਨ ਚ ਆ ਗਿਆ। ਉਸੇ ਤਰ੍ਹਾਂ ਹੀ ਗ੍ਰੰਥ ਨੇ, ਕੋਈ ਵੀ ਗ੍ਰੰਥ ਹੋਵੇ ਦੁਨੀਆ ਦਾ, ਵੀ ਇਸ ਗ੍ਰੰਥ ਦੀ ਜਦੋਂ ਤੈਨੂੰ ਸੋਝੀ ਆ ਗਈ, ਤੇਰਾ ਮਿਲਾਪ ਉਸ ਵਾਹਿਗੁਰੂ ਨਾਲ ਹੋ ਗਿਆ, ਭਾਵ ਤੇਰਾ ਕਾਰਜ ਪੂਰਾ ਹੋ ਗਿਆ। ਤੇ ਗ੍ਰੰਥਾਂ ਨੂੰ ਤਾਂ ਫਿਰ ਹੱਥ ਲਾਉਣ ਦੀ ਲੋੜ ਹੀ ਨਹੀਂ ਨਾ ਸਾਨੂੰ ਰਹਿੰਦਾ ਭਾਈ। ਇਹ ਵੀ ਗੱਲ ਹੈ ਕਿ ਸਾਡਾ ਜਿਹਦੇ ਕੋਲ ਸਾਡੀ ਸ਼ਰਧਾ ਭਾਵ, ਉਹ ਬ੍ਰਹਮ ਗਿਆਨੀ ਹੈ, ਉਹ ਸੰਤ ਹੈ, ਉਹ ਇੰਨੀ ਬਾਣੀ ਪੜ੍ਹਦਾ, ਇੰਨਾ ਕੁ ਸੁਣਦੇ ਆ ਨਾ। ਉਹ ਭਾਈ ਜਦੋਂ ਤੂੰ ਬ੍ਰਹਮ ਗਿਆਨ ਭਾਵ ਤੂੰ ਪ੍ਰਮਾਤਮਾ ਦਾ ਰੂਪ ਹੋ ਗਿਆ, ਫਿਰ ਤੇਰੀ ਪੜ੍ਹਾਈ ਦੀ ਕੀ ਲੋੜ ਹੈ? ਕਿਉਂ ਪੜ੍ਹਦਾ ਵੀ, ਕਿਸ ਬਾਜ ਕੇ ਪੜ੍ਹਦਾ? ਤੂੰ ਤਾਂ ਖੁਦ ਇੱਕ ਰੱਬ ਹੋ ਗਿਆ।
ਬ੍ਰਹਮ ਗਿਆਨੀ ਹੈ ਉਹ ਤਾਂ ਭਾਈ ਬ੍ਰਹਮ ਗਿਆਨੀ ਦਾ ਭਾਵ ਹੈ ਅਕਾਲ ਪੁਰਖ। ਕਿ ਸੰਤ ਜਦੋਂ ਕਹਿੰਦੇ ਆ ਸੰਤ ਸ਼ਬਦ ਨਾ, ਇਸ ਸੰਤ ਸ਼ਬਦ ਨੂੰ ਕੋਈ ਛੋਟਾ ਨਾ ਸਮਝੋ, ਵਿਰੇਕ ਦੇ ਨਾਲ ਚੇਪ ਦੇਈਦਾ ਆਪਾਂ ਵੀ ਉਹ ਵੀ ਸੰਤ, ਉਹ ਵੀ ਸੰਤ। ਸੰਤ ਤੋਂ ਭਾਵ ਹੈ ਪ੍ਰਮਾਤਮਾ ਬਣ ਜਾਣਾ। ਸੰਤ ਰਾਮ ਹੈ ਇੱਕੋ, ਸੰਤ ਰਾਮ ਮੇ ਭੇਦ ਕਿਛ ਨਾਹੀ। ਵਾਹਿਗੁਰੂ ਔਰ ਸੰਤ ਵਿੱਚ ਭੇਦ ਕੋਈ ਨਹੀਂ, ਇੱਕੋ ਹੀ ਆ ਉਹ। ਨਾ ਤੁਹਾਨੂੰ ਵੱਖ ਵੱਖ ਲੱਗਦੇ। ਹੁਣ ਜੋ ਵਾਹਿਗੁਰੂ ਕਰਦਾ ਉਹ ਹੀ ਸੰਤ ਨੇ ਕਰਨਾ, ਭਾਵ ਇੱਕੋ ਹੀ ਹੈ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਜਿਵੇਂ ਕਿਹਾ ਸੀ ਨਾ, ਵਿਰਲੇ ਵਿਰਲੇ ਨੇ ਭਾਈ, ਇਹ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੀ ਸੰਤ ਦੀ ਪਦਵੀ, ਬ੍ਰਹਮ ਗਿਆਨੀ ਦੀ ਪਦਵੀ ਲੈ ਸਕਦੇ ਆ, ਬਾਕੀ ਕੋਈ ਨਹੀਂ ਹੈ। ਬਾਕੀ ਤਾਂ ਭਾਈ ਕਿਸੇ ਨੇ ਪੁੱਛਿਆ ਨਹੀਂ, ਕੋਈ ਸਵਾਲ ਨਹੀਂ ਖੜਾ ਕੀਤਾ। ਜੇ ਭਾਈ ਤੂੰ ਸੰਤ ਆ, ਤੂੰ ਤਾਂ ਰੱਬ ਹੈ, ਚੱਲ ਭਾਈ ਤੇਰੀ ਅੱਜ ਪ੍ਰੀਖਿਆ ਲਵੀਏ ਵੀ ਤੂੰ ਸਰੀਰ ਤੁਰਿਆ ਫਿਰਦਾ, ਅੱਜ ਤੇਰੀ ਪ੍ਰੀਖਿਆ ਲਈਏ, ਦੇਖਦੇ ਆ ਬਈ ਤੇਰੇ ਤੇ ਆਹ ਵਸਤੂ ਜੋ ਮੈਂ ਤੇਰੇ ਤੇ ਪ੍ਰਯੋਗ ਕਰਨ ਲੱਗਿਆ, ਇਹ 'ਚ ਤੂੰ ਸਫਲ ਹੋਣਾ ਜਾਂ ਫੇਲ ਹੋਣਾ। ਜੇ ਤੂੰ ਸਫਲ ਹੋ ਗਿਆ ਸਮਝੋ ਰੱਬ ਹੈ ਤੂੰ। ਤੈਨੂੰ ਤਾਂ ਦੋ ਪੰਕਤੀਆਂ ਨਹੀਂ ਗੁਰੂ ਮਹਾਰਾਜ ਦੀ ਬਾਣੀ ਦੀਆਂ ਗਿਆਨ ਤੇ ਆਪਣੇ ਆਪ ਨੂੰ ਤੂੰ ਸੰਤ ਬ੍ਰਹਮ ਗਿਆਨੀ ਦਾ ਰਤਬਾ ਲਈ ਬੈਠਾ। ਐਸਾ ਹੁੰਦਾ ਨਾ। ਹੁਣ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਭਾਈ ਵੱਡੇ ਭਾਗ ਨੇ ਤੇਰੇ, ਜੇ ਤੂੰ ਸੇਵਾ ਸਿਮਰਨ ਵੱਲ ਆ ਗਿਆ, ਵੱਡੇ ਭਾਗ ਹੋ ਗਏ ਤੇਰੇ ਕਿ ਅੱਜ ਤੈਨੂੰ ਸੱਚੀ ਪ੍ਰੀਤ ਪ੍ਰਮਾਤਮਾ ਦੇ ਨਾਲ ਤੇਰੇ ਅੰਦਰ ਜਗ ਪਈ, ਜੋਤ ਜਗ ਪਈ। ਜਿਹੜੀ ਅੰਦਰ ਵਾਲੀ ਜੋਤ ਜਗ ਪਈ ਨਾ, ਭਲਾ ਉਹਨੇ ਕਰਨਾ, ਆ ਬਾਹਰ ਵਾਲੀ ਜੋਤਾਂ ਨੇ ਨਹੀਂ ਕਿ ਲਾ ਲਾ ਕੇ ਭਾਈ ਕੰਧਾਂ ਕਾਲੀਆਂ ਕਰ ਦੇਣੀ ਆ। ਅੱਜ ਵੱਡੇ ਵੱਡੇ ਗੁਰਦੁਆਰੇ ਜੋਤ ਲਾਓ, ਜੋਤ ਲਾਓ, ਕੀ ਹੈ ਬਈ ਉਹ? ਇਹ ਘਿਓ ਆ ਤਿਆਰ ਤਾਂ ਬਸ। ਕੀ ਮਿਲੂ ਬ੍ਰਹਮ ਗਿਆਨ ਉਹਦੇ ਨਾਲ, ਕੀ ਸ਼ਕਤੀ ਹੈ? ਲਿਆਓ ਦਿਖਾਓ ਕਿਹੜੀ ਜੋਤ ਹੈ, ਕਿਹੜੀ ਤੁਹਾਡੀ ਸੰਸਾਰ 'ਚ ਵੱਡੀ ਜੋਤ ਹੈ, ਵੀ ਦੇਖੀਏ ਜੀ ਕੀ ਸ਼ਕਤੀ ਹੈ, ਦਿਖਾਓ ਬਈ ਲਿਆਓ। ਕੋਈ ਦੱਸ ਵੀ ਦੇਈਦਾ ਹੁੰਦਾ ਕਿਸੇ ਨੂੰ ਵੀ ਆਹ ਗੱਲ ਹੋਈ, ਆਹ ਜੋਤ ਨੂੰ ਤੁਸੀਂ ਹੱਥ ਲਾ ਕੇ ਦਿਖਾਓ, ਵੀ ਇਸ ਜੋਤ ਵਿੱਚੋਂ ਕੋਈ ਚੀਜ਼ ਚੱਕ ਕੇ ਦਿਖਾਓ, ਇਹ 'ਚ ਇੰਨੀ ਪਾਵਰ ਸ਼ਕਤੀ ਹੈ, ਸ਼ਕਤੀ ਦਿਖਾਓ। ਕੁਛ ਵੀ ਨਹੀਂ ਹੈ, ਸਿਰਫ ਜਿਹੜਾ ਕਿ ਉਹ ਖਾਣੇ ਆ ਉਹੀ ਜੋਤ ਹੁੰਦੀ ਹੈ, ਬਸ ਕੰਧਾਂ।